ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਵਾਰਡ ਨੰਬਰ ਛਿਆਹਠ ਵਿਖੇ ਹਰਜਿੰਦਰ ਸਿੰਘ ਜਿੰਦਾ, ਸਕੱਤਰ ਜਨਰਲ ਪੰਜਾਬ, ਅਮਨਪ੍ਰੀਤ ਸਿੰਘ ਹੈਰੀ, ਮਾਝਾ ਪ੍ਰਧਾਨ ਐਸਓਆਈ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਦੇ ਉਮੀਦਵਾਰ ਅਤੇ ਸਾਬਕਾ ਮੰਤਰੀ ਅਨਿਲ ਜੋਸ਼ੀ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਹਰਸਿਮਰਨਦੀਪ ਸਿੰਘ, ਜਨਰਲ ਸਕੱਤਰ ਯੂਥ ਸ਼੍ਰੋਮਣੀ ਅਕਾਲੀ ਦਲ, ਪ੍ਰਧਾਨ ਗੁਰਦੁਆਰਾ ਬੋੜੀ ਸਾਹਿਬ ਸਵਿੰਦਰ ਸਿੰਘ ਕੋਟ ਖਾਲਸਾ, ਸਤਪਾਲ ਸਿੰਘ ਵਡਾਲੀ, ਬਲਵੰਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਮਾਝੇ ਦੇ ਸਾਡੇ ਐਸਓਆਈ ਦੇ ਐਸਓਆਈ ਦੇ ਪ੍ਰਧਾਨ ਆ। ਬਹੁਤ ਵੱਡਾ ਪ੍ਰੋਗਰਾਮ ਸੀ, ਬਹੁਤ ਵੱਡੀ ਰੈਲੀ ਸੀ। ਮੈਂ ਥੋੜਾ ਲੇਟ ਆਇਆ, ਮੈਂ ਇਸ ਗੱਲ ਦੀ ਮਾਫੀ ਵੀ ਮੰਗੀ ਹੈ, ਕਿਉਂਕਿ ਪ੍ਰੋਗਰਾਮ ਇੰਨੇ ਜ਼ਿਆਦੇ ਆ, ਸਵੇਰ ਤੋਂ ਸੱਤ ਵਜੇ ਤੋਂ ਮੈਂ ਨਿਕਲਦਾ ਤੇ ਹੌਲੀ ਹੌਲੀ ਅੱਧਾ ਅੱਧਾ ਘੰਟਾ ਵੀ ਲੇਟ ਹੁੰਦੇ ਆ, ਤੇ ਅਖੀਰ ਦੇ ਪ੍ਰੋਗਰਾਮ ਦੇ ਮੈਂ ਘੱਟ ਤੋਂ ਘੱਟ ਦੋ ਘੰਟੇ ਲੇਟ ਆਇਆ ਇੱਥੇ। ਉਹਦੇ ਬਾਵਜੂਦ ਲੋਕ ਡਟੇ ਸੀ। ਮੇਰੀਆਂ ਭੈਣਾਂ ਬਹੁਤ ਵੱਡੀ ਗਿਣਤੀ ਵੇਖੀਆਂ ਹੈਂ, ਲੋਕ ਇੰਨਾ ਚਿਰ ਬਹਿਣਾ, ਇੰਨੀ ਪੇਸ਼ੈਂਸ, ਇੰਨੀ ਗਰਮੀ 'ਚ, ਇਹ ਇਹਨਾਂ ਦਾ ਆਸ਼ੀਰਵਾਦ, ਪਿਆਰ ਤੇ ਇਹਨਾਂ ਦੋਵਾਂ ਦਾ ਦੋਵਾਂ ਦਾ ਜਿਹੜਾ ਨਾ ਇਹਨਾਂ ਲੋਕਾਂ ਦੇ ਨਾਲ ਜੁੜਾਵ ਆ, ਦੋ ਲੋਕਾਂ ਲੋਕਾਂ ਦੇ ਦੋਵਾਂ ਦੇ ਨ- ਦੋਵਾਂ ਦਾ ਲੋਕਾਂ ਦੇ ਨਾਲ ਪਿਆਰ ਆ, ਲੋਕਾਂ ਦੇ ਕੰਮ ਆਉਂਦੇ ਆ, ਲੋਕਾਂ ਦੇ ਨਾਲ ਖੜਦੇ ਆ, ਇਹ ਮੈਂ ਵੇਖਿਆ ਸਾਕਸ਼ਾਤ।
ਤੁਸੀਂ ਨੇਕ ਰੂਹ ਜੇ ਤਾਂ ਤੁਹਾਡੇ ਨਾਲ ਜੁੜੇ ਆ।
ਅੱਜ ਜੀ ਵਾਰਡ ਨੰਬਰ ਛਿਆਹਠ ਦੇ ਵਿੱਚ, ਜਿੱਥੇ ਮੇਰਾ ਸਾਰੀ ਰਿਹਾਇਸ਼ ਹੈ ਜੀ, ਘਰ ਆ, ਇੱਥੇ ਅਨਿਲ ਜੋਸ਼ੀ ਜੀ ਦੇ ਹੱਕ ਵਿੱਚ ਰੈਲੀ ਕਰਵਾਈ ਗਈ ਆ। ਇੱਕ ਜੂਨ ਜਿਹੜੀ ਵੋਟਾਂ ਹੋ ਰਹੀਆਂ ਲੋਕ ਸਭਾ ਚੋਣਾਂ, ਉਹਦੇ ਸੰਬੰਧੀ।
ਪੰਦਰਾਂ ਸੌ ਦੋ ਹਜ਼ਾਰ ਪੰਦਰਾਂ ਇਕੱਠ ਹੋਇਆ। ਸਭ ਤੋਂ ਵੱਡੀ ਗੱਲ ਹੈ ਮੇਰੀ ਵਾਰਡ, ਮੇਰਾ ਪਰਿਵਾਰ, ਮੈਂ ਉਹਨਾਂ ਆਪਣੀਆਂ ਭੈਣਾਂ ਦਾ, ਮਾਤਾਵਾਂ ਦਾ ਰਿਣੀ ਆ, ਜਿਹੜੇ ਵੇਖੋ ਰੋਟੀ ਟੁੱਕ ਦਾ ਟਾਈਮ ਆ, ਉਹ ਸਾਢੇ ਛੇ ਵਜੇ ਦੇ ਆਏ ਸੀ।